ਕੁਦਰਤ ਆ ਬਾਈ ਜੀ, ਜਦੋਂ ਆਪਣੇ ਖੇਲ ਦਿਖਾਉਂਦੀ ਆ ਤਾਂ ਫਿਰ ਬਾਈ ਜੀ ਸਾਨੂੰ ਪਤਾ ਲੱਗਦਾ। ਅੱਜ ਅੱਧਾ ਪੰਜਾਬ ਉਜਾੜ ਕੇ ਰੱਖ ਦਿੱਤਾ। ਇਹ ਦੇਖੋ, 6 ਮਹੀਨੇ ਹੋਏ ਆ ਸੜਕ ਬਣੀ ਨੂੰ, 6 ਮਹੀਨੇ ਹੋਏ ਆ ਸੜਕ ਬਣੀ ਨੂੰ, ਪਾਣੀ ਆ ਗਿਆ। ਆ ਕਿਸੇ ਨੇ ਮਿੱਟੀ ਤਾਂ ਲਾਈ ਆ, ਪਰ ਮਿੱਟੀ ਦੇ ਬਾਈ ਜੀ ਲਾਣ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਪਾਣੀ ਓਵਰ ਹੋ ਰਿਹਾ। ਦੇਖੋ, ਫਸਲਾਂ ਪੱਕਣ ਵਾਲੀਆਂ ਨੇ, ਬਰਬਾਦੀ ਬਾਈ ਜੀ ਸ਼ੁਰੂ ਆ ਆਪਣੀ, ਪਰ ਅਸੀਂ ਇੰਤਜ਼ਾਮ ਕਰ ਸਕਦੇ ਹਾਂ ਆਪਣਾ ਪਹਿਲਾਂ ਹੀ। ਲਓ ਬਾਈ ਜੀ, ਇਸ ਸਮੇਂ ਖੜੇ ਆ ਅਸੀਂ ਮਲਕਪੁਰ ਤੋਂ ਭੰਬੂਆਂ ਨੂੰ ਜਦੋਂ ਜਾਂਦੇ ਆ, ਆਹ ਸੜਕ ਬਣੀ ਨੂੰ 6 ਮਹੀਨੇ ਨਹੀਂ ਹੋਏ, ਦੇਖ ਸਕਦੇ ਹੋ ਇਹ ਪਾਣੀ ਜਾ ਰਿਹਾ ਬਾਈ ਸੜਕ ਦੇ ਉੱਤੋਂ। ਇੱਕ ਪਾਸੇ ਘੱਗਰ ਓਵਰ ਹੋ ਰਿਹਾ, ਦੂਜੇ ਪਾਸੇ ਆਹ ਸੂਆ। ਸੂਏ ਦੇ ਜਿਹੜੇ ਕੰਢੇ ਨੇ ਬਾਈ ਜੀ, ਆ ਕਿਸੇ ਨੇ ਮਿੱਟੀ ਤਾਂ ਲਾਈ ਆ, ਪਰ ਮਿੱਟੀ ਦੇ ਬਾਈ ਜੀ ਲਾਣ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਪਾਣੀ ਓਵਰ ਹੋ ਰਿਹਾ। ਦੇਖੋ, ਸੜਕਾਂ ਦੇ ਉੱਤੋਂ ਪਾਣੀ ਹੋ ਕੇ ਪਹੁੰਚ ਰਿਹਾ ਬਾਈ ਜੀ ਇਹ ਖੇਤਾਂ 'ਚ। ਆਹ ਦੇਖੋ, ਫਸਲਾਂ ਪੱਕਣ ਵਾਲੀਆਂ ਨੇ, ਪਰ ਆਹ ਪਾਣੀ ਜਾ ਰਿਹਾ, ਦੇਖੋ ਸੂਏ ਦਾ ਪਾਣੀ ਜਾ ਰਿਹਾ ਸੜਕਾਂ ਦੇ ਉੱਪਰੋਂ ਕ੍ਰਾਸ ਕਰਕੇ। ਆਹ ਦੇਖੋ ਇੱਧਰ ਫਸਲਾਂ ਪੱਕਣ ਵਾਲੀਆਂ ਨੇ, ਬਰਬਾਦੀ ਬਾਈ ਜੀ ਸ਼ੁਰੂ ਆ ਆਪਣੀ, ਪਰ ਅਸੀਂ ਇੰਤਜ਼ਾਮ ਕਰ ਸਕਦੇ ਹਾਂ ਆਪਣਾ ਪਹਿਲਾਂ ਹੀ। ਸੂਏ ਦੇ ਕੰਢੇ ਦੇ ਉੱਤੇ ਆਪਾਂ ਵੱਡੇ ਵੱਡੇ ਬਾਈ ਜੀ ਥੈਲੇ ਮਿੱਟੀ ਦੇ ਭਰ ਕੇ ਲਾ ਸਕਦੇ ਹਾਂ, ਮਿੱਟੀ ਲਾ ਸਕਦੇ ਹਾਂ। ਤਕੜੇ ਪ੍ਰਬੰਧ ਕਰੀਏ ਬਾਈ, ਕੱਲ੍ਹ ਨੂੰ, ਨਹੀਂ ਤਾਂ ਹੁਣ ਬਾਹਰ ਜਾ ਰਹੇ ਹਾਂ ਆਪਾਂ ਰਾਸ਼ਨ ਲੈ ਕੇ, ਕੱਲ੍ਹ ਨੂੰ ਆਪਣੇ ਏਰੀਏ 'ਚ ਕੋਈ ਰਾਸ਼ਨ ਲੈ ਕੇ ਆਊਗਾ, ਕਿਉਂਕਿ ਪਾਣੀ ਲਗਾਤਾਰ ਪਿੱਛੋਂ ਛੱਡਿਆ ਜਾ ਰਿਹਾ। ਸੂਏ ਦਾ ਪਾਣੀ ਸੜਕਾਂ ਤੇ ਆ ਚੁੱਕਿਆ, ਘੱਗਰ ਦਾ ਪਾਣੀ ਪਿੰਡਾਂ ਤੱਕ ਪਹੁੰਚ ਰਿਹਾ। ਲੋਕ ਬਾਈ ਜੀ ਖਵਾਜਾ ਪੀਰ ਨੂੰ ਮੱਥੇ ਟੇਕ ਰਹੇ ਨੇ, ਚੌਲ ਬਣਾ ਰਹੇ ਨੇ ਤਾਂ ਕਿ ਸਾਨੂੰ ਮਾਫ ਕਰ ਦੇ। ਪਰ ਕੁਦਰਤ ਆ ਬਾਈ ਜੀ, ਜਦੋਂ ਆਪਣੇ ਖੇਲ ਦਿਖਾਉਂਦੀ ਆ ਤਾਂ ਫਿਰ ਬਾਈ ਜੀ ਸਾਨੂੰ ਪਤਾ ਲੱਗਦਾ। ਅੱਜ ਅੱਧਾ ਪੰਜਾਬ ਉਜਾੜ ਕੇ ਰੱਖ ਦਿੱਤਾ, ਕਰੋੜਾਂ ਦੀਆਂ ਕੋਠੀਆਂ, ਕਰੋੜਾਂ ਦੇ ਘਰ, ਫਸਲਾਂ ਤਬਾਹ ਕਰ ਦਿੱਤੀਆਂ। ਕਿੰਨੇ ਇਹ ਪਾਣੀ ਨੇ, ਹੜ੍ਹ ਨੇ। ਹੁਣ ਆਪਣੇ ਦੇਵੀਗੜ੍ਹ 'ਚ ਸ਼ੁਰੂਆਤ ਹੋ ਚੁੱਕੀ ਆ। ਇਹ ਦੇਖੋ, 6 ਮਹੀਨੇ ਹੋਏ ਆ ਸੜਕ ਬਣੀ ਨੂੰ, 6 ਮਹੀਨੇ ਹੋਏ ਆ ਸੜਕ ਬਣੀ ਨੂੰ, ਪਾਣੀ ਆ ਗਿਆ, ਫਿਰ ਟੁੱਟਣੀ ਸ਼ੁਰੂ ਹੋ ਜਾਣੀ ਆ। ਫਸਲਾਂ ਪੱਕਣ ਤੇ ਆ, ਫਸਲਾਂ ਦੀ ਬਾਈ ਜੀ ਬਰਬਾਦੀ, ਫਸਲ ਖਰਾਬ ਹੋ ਜਾਣੀ ਆ। ਤਾਂ ਬਾਈ ਜੀ ਲੋੜ ਆ ਸਾਨੂੰ ਇਸ ਸਮੇਂ ਆਪਣੇ ਟਰੈਕਟਰਾਂ ਦੇ ਨਾਲ ਮਿੱਟੀ ਪੱਟ ਪੱਟ ਕੇ ਨਾਲ ਕੰਢਿਆਂ ਤੇ ਲਾਈਏ, ਤਾਂ ਕਿ ਜਿਹੜਾ ਪਿੰਡਾਂ ਦੇ ਵਿੱਚ ਨਾ ਪਾਣੀ ਪਹੁੰਚੇ। ਜੇ ਪਿੰਡਾਂ ਤੱਕ ਪਾਣੀ ਪਹੁੰਚ ਗਿਆ, ਲੋਕਾਂ ਦੇ ਘਰ ਟੁੱਟ ਜਾਣੇ ਆ ਬਾਈ ਜੀ। ਟੁੱਟਦੇ ਦੇਖਿਆ, ਛੱਤਾਂ ਨੂੰ ਪਾਣੀ ਲੱਗਿਆ ਪਿਆ ਉੱਧਰ ਬਾਰਡਰ ਏਰੀਏ ਤੇ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ। ਬਾਈ ਜੀ ਰਾਸ਼ਨ ਲੈ ਲੈ ਕੇ ਜਾ ਰਹੇ ਨੇ ਖਾਣ ਪੀਣ ਲਈ। ਬਾਈ ਜੀ ਉੱਥੇ ਪਾਣੀ ਵੀ ਨਹੀਂ, ਖਾਣ ਲਈ ਰੋਟੀ ਨਹੀਂ, ਵੰਡ ਰਹੇ ਨੇ ਲੋਕ। ਆਪਣੇ ਏਰੀਏ ਤੋਂ ਵੀ ਜਾ ਰਹੇ ਆ ਲੋਕ, ਜਾ ਰਹੇ ਆ ਬਾਈ ਜੀ ਰਾਸ਼ਨ ਲੈ ਲੈ ਕੇ। ਪਰ ਉਹ ਨਾ ਹੋਵੇ ਕੱਲ੍ਹ ਆਪਾਂ ਨੂੰ ਲੋੜ ਪੈ ਜੇ ਇਸ ਚੀਜ਼ ਦੀ, ਤਾਂ ਆਪਣਾ ਪ੍ਰਬੰਧ ਆਪਾਂ ਪਹਿਲਾਂ ਕਰੀਏ। ਸੜਕ ਦੇ ਉੱਤੇ ਪਾਣੀ ਆ ਦੇਖੋ ਫਿਰ ਰਿਹਾ। ਮੰਨ ਲਓ ਇੱਧਰੋਂ ਟੁੱਟ ਜਾਂਦਾ, ਇਹਦਾ ਕਿਨਾਰਾ ਟੁੱਟ ਜਾਂਦਾ, ਹੁਣ ਤਾਂ ਥੋੜ੍ਹਾ ਥੋੜ੍ਹਾ, ਜੇ ਕਿਨਾਰਾ ਟੁੱਟ ਗਿਆ ਤਾਂ ਪਾਣੀ ਕਿੱਥੇ ਜਾਊਗਾ? ਇੱਧਰ ਨੂੰ ਜਾਊਗਾ, ਇੱਧਰੋਂ ਹੋ ਕੇ ਪਿੰਡਾਂ ਜਾਊਗਾ, ਪਿੰਡਾਂ ਤੁਹਾਡੇ ਘਰਾਂ ਤੱਕ ਜਾਊਗਾ।
ਵੀਡੀਓ ਨੂੰ ਸ਼ੇਅਰ ਕਰ ਦਿਓ, Anakh Punjab Di ਚੈਨਲ ਨੂੰ ਸਬਸਕ੍ਰਾਈਬ, ਫੇਸਬੁੱਕ ਨੂੰ ਪੇਜ ਨੂੰ ਫੋਲੋ ਕਰ ਲਿਓ, ਤਾਂ ਕਿ ਹਰ ਅਪਡੇਟ ਤੁਹਾਡੀ, ਤੁਹਾਡੇ ਪਿੰਡ ਦੀ, ਤੁਹਾਡੇ ਸ਼ਹਿਰ ਦੀ ਅਸੀਂ ਦੇ ਸਕੀਏ। ਆਹ ਦੇਖ ਸਕਦੇ ਹੋ, ਇਹ ਪਾਣੀ ਇੱਥੇ ਨਹੀਂ ਬਾਈ ਜੀ, ਇੱਕ ਵਾਰ ਜ਼ੂਮ ਕਰਕੇ ਦਿਖਾ ਦਿਓ, ਉਹ ਅੱਗੇ ਤੱਕ ਪਾਣੀ ਆ। ਦੇਖੋ, ਹਾਸਨਪੁਰ ਪਿੰਡ ਆ, ਆਹ ਪਿੰਡ ਨੂੰ ਸੜਕ ਜਾਂਦੀ ਆ, ਉਸ ਤੋਂ ਅੱਗੇ ਤੱਕ ਪਾਣੀ ਦੇਖੋ ਬਾਈ ਜੀ, ਸੜਕ ਕ੍ਰਾਸ ਕਰ ਰਿਹਾ। ਸੂਏ ਦਾ ਪਾਣੀ ਓਵਰ ਹੋ ਚੁੱਕਿਆ, ਘੱਗਰ ਦਾ ਪਾਣੀ ਓਵਰ ਹੋ ਚੁੱਕਿਆ। ਹੁਣ ਸਾਨੂੰ ਚਾਹੀਦਾ ਆਪੋ ਆਪਣੇ ਪਿੰਡਾਂ ਦੇ ਪ੍ਰਬੰਧ ਕਰੀਏ, ਆਪੋ ਆਪਣੇ ਖੁਦ ਪ੍ਰਬੰਧ ਕਰੀਏ, ਘਰਾਂ ਦਾ ਸਮਾਨ ਉਸ ਜਗ੍ਹਾ ਤੇ ਪਹੁੰਚਾਈਏ ਜਿੱਥੇ ਪਾਣੀ ਦੀ ਮਾਰ ਨਾ ਹੋ ਸਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਆਪਣਾ ਦੇਵੀਗੜ੍ਹ ਪੇਜ ਨੂੰ ਫੋਲੋ ਕਰ ਲਿਓ। ਹਰ ਇੱਕ ਅਪਡੇਟ ਦੇਵੀਗੜ੍ਹ ਦੀ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ, ਪਹੁੰਚਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।